ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਐਸੀ ਚੀਜ਼ ਦਿਖਾਉਣ ਜਾ ਰਹੇ ਹਾਂ, ਜਦੋਂ ਕਿ ਆਪਣੇ ਜਦੋਂ ਬਜਰੰਗ ਬਲੀ ਜੀ ਇੱਕ ਵਾਰ ਪਹਾੜ ਚੱਕ ਕੇ ਲਿਆਏ ਸੀ, ਉਹ ਥੋੜ੍ਹੀ ਜਿਹੀ ਦੂਰ ਇੱਥੇ ਦਰੋਨਾਗਿਰੀ, ਦਰੋਨਾਗਿਰੀ ਇੱਕ ਗਾਉਂ ਕਹਿ ਲਓ, ਆਪਾਂ ਸ਼ਹਿਰ ਕਹਿ ਦਿੰਦੇ ਹਾਂ, ਸ਼ਹਿਰ ਵਾਲੇ ਹਾਂ ਚੱਲ, ਪਰ ਇੱਕ ਇੱਥੇ ਨਾ ਸ਼ਕਤੀਸ਼ਾਲੀ ਮੰਦਿਰ ਆ ਜਿੱਥੇ ਰਾਵਣ ਪੂਜਾ ਕਰਦਾ ਹੁੰਦਾ ਸੀ। ਉਹ ਮੰਦਿਰ ਦਿਖਾਵਾਂਗੇ। ਅੰਦਰ ਫੋਟੋਆਂ ਵੀ ਲੱਗੀਆਂ ਹੋਈਆਂ, ਇੱਧਰ ਤੁਹਾਨੂੰ ਨਜ਼ਰ ਆਊਗਾ। ਤੇ ਪਿੱਛੇ ਆਪਾਂ ਮੰਦਿਰ ਕੋਲੇ ਚੱਲਦੇ ਆਂ, ਤੁਹਾਨੂੰ ਦਿਖਾਉਣ ਜਾ ਰਹੇ ਆਂ। ਤੇ ਜਿਹੜਾ ਦਰੋਨਾਗਿਰੀ ਇੱਥੋਂ ਥੋੜ੍ਹੀ ਜਿਹੀ ਦੂਰ 10 ਕਿਲੋਮੀਟਰ ਪਹਾੜਾਂ ਦੇ ਵਿੱਚ ਮੰਦਿਰ ਪੈਂਦਾ, ਜਿੱਥੋਂ ਬਜਰੰਗ ਬਲੀ ਨੇ ਪਹਾੜ ਚੱਕ ਕੇ ਲਿਆਤਾ ਸੀ। ਤੇ ਪਰ ਉੱਥੋਂ 10 ਕਿਲੋਮੀਟਰ ਦੂਰ ਆਪਾਂ ਇੱਧਰ ਇੱਕ ਮੰਦਿਰ ਹੈ ਜਿੱਥੇ ਰਾਵਣ ਪੂਜਾ ਕਰਦਾ ਸੀ ਭੋਲੇ ਸ਼ੰਕਰ ਦੀ। ਆਪਾਂ ਤੁਹਾਨੂੰ ਮੰਦਿਰ ਦਿਖਾਉਣ ਜਾ ਰਹੇ ਹਾਂ, ਫਿਰ ਤੁਹਾਨੂੰ ਆਸੇ-ਪਾਸੇ ਵਾਲੇ ਲੋਕ ਵੀ ਦਿਖਾਵਾਂਗੇ ਇੱਧਰ। ਇਹ ਗਾਉਂ ਕਹਿ ਲਓ ਇਹਨੂੰ, ਗਾਂ ਆਪਾਂ ਤਾਂ ਵੈਸੇ ਸ਼ਹਿਰ ਕਹਿੰਦੇ ਹਾਂ, ਸ਼ਹਿਰ ਵਾਲੇ। ਥੋੜ੍ਹੀ ਦੂਰ ਇਹ ਪਿੰਡ ਹੈਗਾ ਦਰੋਨਾਗਿਰੀ ਤੋਂ 10 ਕਿਲੋਮੀਟਰ ਦੂਰ। ਉਹ ਪਿੱਛੇ ਇੱਧਰ ਝੁੱਗੀਆਂ ਆਈਆਂ, ਜਿਹੜੇ ਇੱਥੇ ਲੋਕ ਝੁੱਗੀਆਂ 'ਚ ਰਹਿੰਦੇ ਆ ਹਨਾ, ਆਪਾਂ ਘਰਾਂ 'ਚ ਰਹਿੰਦੇ ਆ, ਘਰ ਵੀ ਹੈ ਵੈਸੇ ਝੁੱਗੀਆਂ, ਉਹ ਬਾਅਦ 'ਚ ਦਿਖਾਉਣੇ ਆ ਤੁਹਾਨੂੰ। ਪਹਿਲਾਂ ਆਪਾਂ ਇਸ ਜੋ ਸ਼ਿਵਲਿੰਗ ਦੀ ਇੱਥੇ, ਇਹ ਸ਼ਿਵਲਿੰਗ ਇੱਥੇ ਦੱਸਿਆ ਜਾਂਦਾ, ਵੈਸੇ ਇੱਥੇ ਕੋਈ ਮੰਦਿਰ ਦੇ ਵਿੱਚ ਕੋਈ ਪੰਡਤ ਤਾਂ ਹੈ ਨਹੀਂ, ਇਹ ਘਰ ਵਾਲਾ ਇਹ ਰਹਿੰਦੇ ਇੱਥੇ ਪਰਿਵਾਰ। ਤਾਂ ਉਹਨਾਂ ਦਾ ਕਹਿਣਾ ਇਹ ਆ ਵੀ ਜਿਹੜੀ ਇਹ ਮੂਰਤੀ ਆ ਇੱਥੇ ਸ਼ਿਵਲਿੰਗ ਆ, ਇਹਦੀ ਪੂਜਾ ਕਰਦਾ ਸੀ ਰਾਵਣ। ਤੇ ਉਹਦੀਆਂ ਫੋਟੋਆਂ ਵੀ ਦਿਖਾਉਣੇ ਆਪਾਂ ਰਾਵਣ ਦੀਆਂ ਅੰਦਰ। ਇਹ ਦੇਖੋ ਜੀ, ਜੈ ਮਹਾਦੇਵ, ਜੈ ਸ਼ਿਵ ਸ਼ੰਕਰ। ਇਹ ਆਹ ਕੋਲੇ ਥੋੜ੍ਹੀ ਜਿਹੀ ਮੂਰਤੀ ਹੈ ਜੀ, ਛੋਟੀ ਜਿਹੀ ਮੂਰਤੀ ਆ, ਦੇਖੋ। ਇਹ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਤੇ ਆਹ ਸ਼ਿਵਲਿੰਗ ਆ। ਇੱਥੇ ਕਹਿੰਦੇ ਵੀ ਪੂਜਾ ਕਰਦਾ ਸੀ ਰਾਵਣ, ਰਾਵਣ ਪੂਜਾ ਕਰਦਾ ਹੁੰਦਾ ਸੀ। ਤੇ ਇੱਧਰ ਕੋਲੇ ਉਹ ਪਿੱਛੇ ਘਰ ਵੀ ਆ, ਝੁੱਗੀਆਂ ਵੀ ਆ। ਤੇ ਇਹਦੇ ਵਿੱਚ ਹੁਣ ਆਪਾਂ ਅੰਦਰ ਤੁਹਾਨੂੰ ਫੋਟੋਆਂ ਦਿਖਾਉਣ ਜਾ ਰਹੇ ਆ। ਪਹਿਲਾਂ ਆਪਾਂ ਜਿਹੜੇ ਇੱਥੇ ਰਹਿਣ ਵਾਲੇ, ਜਿਵੇਂ ਆਹ ਮੁੰਡੇ ਪਹਾੜੀ ਇਲਾਕੇ ਦੇ ਆ, ਥੋੜ੍ਹੀ ਜਿਹੀ ਦੂਰ ਇਹ ਪਹਿਲਾਂ ਸ਼ਹਿਰ 'ਚ ਰਹਿੰਦੇ ਆ ਵੈਸੇ 10 ਕਿਲੋਮੀਟਰ ਦੂਰ। ਇੱਥੇ ਜਿਹੜੀ ਅੰਦਰ ਇਹ ਕੋਈ ਵੈਸੇ ਇੱਥੇ ਪੰਡਤ ਤਾਂ ਹੈ ਨਹੀਂ ਇਸ ਧੂਣੇ ਦੀ ਕੋਈ, ਊਂ ਘਰ ਜਿਹੜਾ ਪਰਿਵਾਰ ਇੱਥੇ ਰਹਿੰਦੇ ਆ, ਉਹ ਜੋਤ ਬੱਤੀ ਕਰਦੇ। ਰਾਵਣ ਦੀ ਫੋਟੋ ਦਿਖਾਉਣੇ ਆ। ਪੁਰਾਣੀ ਰਾਵਣ ਦੀ ਫੋਟੋ ਅੱਜ ਤੱਕ ਕਿਸੇ ਨੇ ਨਹੀਂ ਦੇਖੀ ਹੋਣੀ। ਤਾਂ ਜੋ ਆਪਾਂ ਇਹਨਾਂ ਦੇ ਘਰ ਦੇ ਮੈਂਬਰਾਂ ਤੋਂ, ਵੈਸੇ ਕੋਈ ਹੈ ਨਹੀਂ ਇੱਥੇ, ਨਹੀਂ ਪੁੱਛਾਂਗੇ ਜ਼ਰੂਰ ਜੇ ਕੋਈ ਆਇਆ ਤਾਂ, ਕਿਉਂਕਿ ਵੈਸੇ ਇਹ ਮੁੰਡਾ ਕਹਿੰਦਾ ਵੀ ਮੇਰਾ ਡੈਡੀ ਕਰਦੇ ਆ ਪੂਜਾ, ਉਹ ਕੰਮਕਾਰ ਤੇ ਗਏ ਆ। ਇਹ ਮੁੰਡਾ ਕਹਿੰਦਾ ਮੇਰੇ ਤੋਂ ਕਹਿੰਦਾ ਬੋਲਿਆ ਨਹੀਂ ਜਾਂਦਾ ਬਾਈ, ਨਹੀਂ ਮੈਂ ਤੁਹਾਨੂੰ ਦੱਸ ਆਹ ਦੇ। ਇਹ ਰਾਵਣ ਆਪਾਂ ਕਹਿੰਦੇ ਆ ਓਰੀਜਨਲ ਰਾਵਣ ਕਿਸੇ ਨੇ ਨਹੀਂ ਦੇਖਿਆ ਹੋਣਾ। ਰਾਵਣ ਦੀ ਫੋਟੋ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ।
ਤੇ ਇਹ ਓਰੀਜਨਲ ਰਾਵਣ ਦੀ ਫੋਟੋ ਆ ਜੀ। ਆਪਾਂ ਵੈਸੇ ਕਹਿੰਦੇ ਆ ਰਾਵਣ ਆਪਾਂ ਕਿਸੇ ਨੇ ਦੇਖਿਆ ਨਹੀਂ, 10 ਸਿਰ ਆ, ਇਹ ਰਾਵਣ ਦੀ ਓਰੀਜਨਲ ਫੋਟੋ ਆ। ਤਾਂ ਇਹ ਮੰਦਿਰ ਪੈਂਦਾ ਕਿੱਥੇ ਆ ਜਿੱਥੇ ਪੂਜਾ ਕਰਦਾ ਸੀਗਾ ਰਾਵਣ? ਇਹ ਨਾ ਦਰੋਨਾਗਿਰੀ, ਜਿੱਥੇ ਬਜਰੰਗਬਲੀ ਨੇ ਪਹਾੜ ਚੱਕਿਆ ਸੀਗਾ। ਜਦੋਂ ਲక్ష్ਮਣ ਮੂਰਛ ਹੋਇਆ ਸੀ, ਪਹਾੜ ਚੱਕ ਕੇ ਲੈ ਕੇ ਗਿਆ ਸੀ ਬਜਰੰਗਬਲੀ ਉਹਨੂੰ, ਆਪਾਂ ਕਹਿੰਦੇ ਮਤਲਬ ਵੀ ਜਿੰਦਾ ਕਰਨ ਵਾਸਤੇ ਕਹਿ ਲਓ, ਜਦੋਂ ਮੂਰਛ ਹੋਇਆ ਸੀਗਾ ਯੁੱਧ ਦੇ ਵਿੱਚ। ਤਾਂ ਇਹ ਉਹ ਸ਼ਕਤੀਸ਼ਾਲੀ ਇੱਕ ਜਿਹੜਾ ਮੰਦਿਰ ਤੁਹਾਨੂੰ ਦਿਖਾਇਆ। ਤੇ ਇਹ ਧੂਣਾ ਇੱਥੇ ਜੋ ਘਰ ਦੇ ਮੈਂਬਰ ਇਹ ਰਹਿੰਦੇ ਆ, ਜੋਤ ਬੱਤੀ ਕਰਦੇ ਆ। ਤੇ ਇਹਨਾਂ ਦਾ ਕਹਿਣਾ ਇਹ ਆ ਵੀ ਇੱਥੇ ਰਾਵਣ ਆਉਂਦਾ ਹੁੰਦਾ ਸੀ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ। ਇਹ ਵੈਸੇ ਹੁਣ ਛੋਟਾ ਜਿਹਾ ਇੱਕ ਇੱਥੇ ਬਹੁਤ ਜੱਦੀ, ਇਹ ਕਹਿੰਦੇ ਵੀ ਘੱਟੋ ਘੱਟ 50 ਸਾਲ ਤੋਂ ਜ਼ਿਆਦਾ ਦੱਸਿਆ ਗਿਆ। ਜਦੋਂ ਦੇ ਇਹ ਮੁੰਡਾ ਦੱਸਿਆ, ਜੋ ਮੁੰਡਾ ਦਿਖਾਇਆ ਆਪਾਂ ਵੀਡੀਓ 'ਚ ਤੁਹਾਨੂੰ, ਇਹ ਕਹਿੰਦੇ ਵੀ ਸਾਡੇ ਤੋਂ ਬੋਲਿਆ ਨਹੀਂ ਜਾਂਦਾ ਜੀ ਜ਼ਿਆਦਾ, ਤਾਂ ਵੀ ਮੇਰੇ ਮਾਤਾ ਪਿਤਾ ਜਿਹੜੇ ਉਹ ਪੂਜਾ ਕਰਦੇ, ਮੇਰਾ ਡੈਡੀ ਕੰਮ ਤੇ ਗਿਆ ਹੋਇਆ, ਇਸ ਮੇਰੇ ਡੈਡੀ ਇਹ ਇੱਥੇ ਪੂਜਾ ਕਰਦੇ ਆ। ਜੋ ਇਹ ਰਾਵਣ ਦੀ ਫੋਟੋ ਆ, ਤਾਂ ਕਈ ਹੋਰ ਵੀ ਫੋਟੋਆਂ ਸੀਗੀਆਂ ਕਹਿੰਦੇ ਇੱਧਰ, ਜਿਵੇਂ ਆ ਮਹਾਦੇਵ ਤੇ ਆਪਣੇ ਦੇਵਤਿਆਂ ਦੀਆਂ ਫੋਟੋਆਂ ਹਨਾ। ਤਾਂ ਇਹ ਕਹਿੰਦੇ ਵੀ ਜੱਦੀ ਫੋਟੋਆਂ ਸੀਗੀਆਂ ਤੇ ਉਹ ਕਿਉਂਕਿ ਖੰਡਿਤ ਹੋਣ ਦੇ ਕਾਰਨ ਚੱਕੀਆਂ ਗਈਆਂ ਇੱਥੋਂ। ਇਸ ਕਰਕੇ ਰਾਵਣ ਇੱਥੇ ਹਮੇਸ਼ਾ ਆਉਂਦਾ ਰਿਹਾ। ਤਾਂ ਹੁਣ ਇੰਨੀ ਕੁ ਅਪੀਲ ਕਰਦੇ ਆ ਆਪਣੇ ਭਰਾਵਾਂ ਨੂੰ, ਆਪਾਂ ਬਹੁਤ ਦੂਰੋਂ ਪੰਜਾਬ ਚੋਂ ਇੱਥੇ ਐਡੀ ਦੂਰ ਆਏ ਆ ਕਰਨ ਵਾਸਤੇ ਸ਼ੂਟਿੰਗ, ਕਿਉਂਕਿ ਆਪਾਂ ਆਏ ਸੀਗੇ ਮੱਥਾ ਟੇਕਣ, ਕਿਉਂਕਿ ਜਿਹੜਾ ਦਰੋਨਾਗਿਰੀ ਇੱਕ ਪਹਾੜੀ ਇਲਾਕਾ ਗਾ ਜਿੱਥੋਂ ਬਜਰੰਗਬਲੀ ਨੇ ਮੰਦਰ, ਮੰਦਰ ਕੀ ਨਾ, ਪਹਾੜ ਚੱਕਿਆ ਸੀ। ਤਾਂ ਉਹ ਜਗ੍ਹਾ ਤੇ ਆਪਾਂ ਜਾਵਾਂਗੇ। ਵੈਸੇ ਉੱਥੇ ਬਜਰੰਗਬਲੀ ਦੀ ਪੂਜਾ ਨਹੀਂ ਕੀਤੀ ਜਾਂਦੀ, ਉੱਥੋਂ ਦੇ ਲੋਕਾਂ ਦਾ ਇਹ ਕਹਿਣਾ। ਉਹ ਥੋੜਾ ਜਿਹਾ ਦੂਰ ਹੈ ਇੱਥੋਂ 10 ਕਿਲੋ 15 ਕਿਲੋਮੀਟਰ ਦੂਰ ਦਰੋਨਾਗਿਰੀ ਹੈ ਜਿਹੜਾ, ਤਾਂ ਆਪਾਂ ਉੱਥੇ ਨਹੀਂ ਜਾਵਾਂਗੇ। ਪਰ ਜੋ ਇਹ ਬਜਰੰਗ, ਕਿਉਂਕਿ ਆਪਾਂ ਨੂੰ ਸਮਾਂ ਲੱਗ ਜੂ ਜ਼ਿਆਦਾ ਤੇ ਆਪਾਂ ਆਪਣੇ ਕੋਲ ਟਾਈਮ ਆ ਘੱਟ। ਆਪਾਂ ਕੁੰਭ ਦੇ ਮੇਲੇ ਤੇ ਆਏ ਸੀ ਅਸੀਂ ਮੱਥਾ ਟੇਕਣ। ਤਾਂ ਹੁਣ ਜਿਹੜਾ ਅਸੀਂ ਇੱਧਰ ਤੁਹਾਨੂੰ ਇਹ ਜਗ੍ਹਾ ਦਿਖਾਉਣ ਆਏ ਆ, ਸਾਡੀ ਨਾ ਰਿਸ਼ਤੇਦਾਰੀ ਪੈਂਦੀ ਹੈ ਇੱਧਰ ਨੂੰ, ਮੇਰੇ ਜੋ ਨਾਨਕੇ ਹੈਗੇ ਇੱਧਰ। ਤਾਂ ਆਪਾਂ ਜੋ ਗੱਲ ਦੱਸਣ ਜਾ ਰਹੇ ਤੁਹਾਨੂੰ, ਇਹ ਦਰੋਨਾਗਿਰੀ ਉੱਥੋਂ ਵੀ 100 ਕਿਲੋਮੀਟਰ ਦੂਰ ਆ ਜਿੱਥੇ ਸਾਡੇ ਰਿਸ਼ਤੇਦਾਰੀ ਹੈ ਮੇਰੀ। ਤਾਂ ਆਪਾਂ ਹੁਣ ਇਹ ਚੰਡੀਗੜ੍ਹ ਦੇ ਲਾਗੇ ਜਿਹੜਾ ਮੋਹਾਲੀ ਏਰੀਆ ਤੇ ਸਾਡੇ ਉੱਥੇ ਮੰਨ ਕੇ ਚਲੋ ਮੇਰੇ ਜਿਹੜੇ ਮਾਮਾ ਜੀ ਦੇ ਮੁੰਡੇ ਹੈਗੇ ਉੱਥੇ ਡਿਊਟੀ ਕਰਦੇ ਆ, ਉਹ ਕਹਿੰਦੇ ਵੀ ਆਪਾਂ ਘੁੰਮਣ ਚੱਲਦੇ ਆ। ਅਸੀਂ ਆਏ ਤਾਂ ਹੋਰ ਕਿਧਰੇ ਸੀ, ਤੇ ਜਿਹੜਾ ਇਹਨਾਂ ਦਾ ਦੋਸਤ ਰਹਿੰਦਾ ਇੱਥੇ ਦਰੋਨਾਗਿਰੀ, ਉਹਦਾ ਕਹਿਣਾ ਇਹ ਆ ਵੀ ਇੱਥੇ ਸਾਡੇ ਨਾ ਕਹਿੰਦਾ ਮਤਲਬ ਪੂਜਾ ਹੁੰਦੀ ਸੀ ਪਹਿਲਾਂ, ਪਰ ਹੁਣ ਨਹੀਂ ਕੋਈ ਕਰਦਾ ਬਜਰੰਗਬਲੀ ਦੀ। ਜਦੋਂ ਇਹ ਪਹਾੜ ਲੈ ਕੇ ਗਏ ਸੀ ਚੱਕ ਕੇ, ਤੇ ਕਹਿੰਦੇ ਵੀ ਉਦੋਂ ਬਾਅਦ ਇੱਥੇ ਬੁਰਾ ਮੰਨਿਆ ਗਿਆ ਸਾਨੂੰ। ਬਜਰੰਗਬਲੀ ਨੂੰ ਇਹ ਕਿਹਾ ਜਾਂਦਾ ਵੀ ਇੱਥੇ ਸੰਜੀਵਨੀ ਬੂਟੀ ਜਿਹੜੀ ਉਹ ਚੀਜ਼ ਮੇਨ ਸੀ। ਹੁਣ ਕਿਸੇ ਬੰਦੇ ਨੂੰ ਤਾਂ ਪਤਾ ਹੀ ਨਹੀਂ ਸੰਜੀਵਨੀ ਹੈ ਕੀ ਚੀਜ਼ ਆ, ਕਿਉਂਕਿ ਉਹ ਬੂਟੀ ਦੇ ਨਹੀਂ ਪਤਾ ਵੀ ਉਹ ਲੈ ਗਏ ਸੀ ਉੱਥੇ, ਬੁਰਾ ਤਾਂ ਮੰਨਦੇ ਆ, ਪੂਜਾ ਨਹੀਂ ਕੀਤੀ ਜਾਂਦੀ ਉੱਥੇ। ਬਜਰੰਗਬਲੀ ਨੂੰ ਇਹ ਕਿਹਾ ਜਾਂਦਾ ਵੀ ਇੱਥੋਂ ਸਾਡੀ ਜਿਹੜੀ ਮੇਨ ਚੀਜ਼ ਜਿਹੜੀ ਉਹ ਬਜਰੰਗਬਲੀ ਚੱਕ ਕੇ ਲੈ ਗਿਆ, ਕਿਉਂਕਿ ਸੰਜੀਵਨੀ ਬੂਟੀ ਨਾਲ ਕੋਈ ਵੀ ਜਿੰਦਾ ਹੋ ਸਕਦਾ ਸੀ।
ਤਾਂ ਉਹ ਜਿਹੜਾ ਮੁੰਡਾ ਕਹਿੰਦਾ ਵੀ ਮੇਰੀ ਸ਼ੂਟਿੰਗ ਤੁਸੀਂ ਨਾ ਲਓ, ਤਾਂ ਇਸ ਕਰਕੇ ਆਪਾਂ ਉਹਨਾਂ ਦੀ ਤਾਂ ਵਿੱਚ ਆਪਾਂ ਦਿਖਾ ਵੀ ਨਹੀਂ ਸਕਦੇ ਹਨਾ, ਜਦੋਂ ਅਗਲੇ ਦਾ ਮਨ ਹੀ ਨਹੀਂ ਕਰਦਾ। ਚਲੋ ਆਪਾਂ ਵੀਰੇ ਇੰਨੀ ਅਪੀਲ ਜ਼ਰੂਰ ਕਰਦੇ ਹਾਂ, ਆਪਾਂ ਬਹੁਤ ਮਿਹਨਤ ਨਾਲ ਜਿਵੇਂ ਏਡੀ ਦੂਰੋਂ ਤੁਹਾਨੂੰ ਇਹ ਜੋ ਰਾਵਣ ਦੀ ਫੋਟੋ ਵੀ ਦਿਖਾਈ ਆ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਫਿਰ ਆਪਾਂ ਕੋਈ ਹੋਰ ਮੰਦਿਰ ਤੇ ਜਾਵਾਂਗੇ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਧੰਨਵਾਦ।